ਦੋਸਤੋ, ਮੈਨੂੰ ਉਮੀਦ ਉਮੀਦ ਨਹੀਂ ਸੀ ਕਿ ਅਕਸ਼ੇ ਕੁਮਾਰ ਦੀ ਇਹ ਵਾਲੀ ਮੂਵੀ ਵੀ ਇੰਨੇ ਪੈਸੇ ਕਮਾ ਲੂਗੀ, ਇੰਨੀ ਕੁ- ਇੰਨੀ ਕੁ ਵੱਡੀ ਇਹਦੀ ਓਪਨਿੰਗ ਲੱਗੂਗੀ, ਕਿਉਂਕਿ ਪਿਛਲੀ ਮੂਵੀ ਦੇਖੀ ਜਾਵੇ ਕੇਸਰੀ, ਜਿਹੜੀ ਕਿ ਇੱਕ ਵਧੀਆ ਮੂਵੀ ਸੀ, ਉਸ ਦੀ ਓਪਨਿੰਗ ਸ਼ਾਇਦ ਗਿਆਰਾਂ ਕਰੋੜ ਲੱਗੀ ਸੀ ਤੇ ਇਸ ਮੂਵੀ ਦੀ ਓਪਨਿੰਗ ਲੱਗੀ ਆ ਚੌਵੀ ਕਰੋੜ। ਤੇ ਸੈਚਰਡੇ ਨੂੰ ਇਸ ਮੂਵੀ ਨੇ ਪੈਸੇ ਕਮਾਏ ਆ ਬੱਤੀ ਕਰੋੜ ਤੇ ਕੱਲ ਜਾਣੀ ਕਿ ਸੰਡੇ ਵਾਲੇ ਦਿਨ ਇਹਨੇ ਕਮਾਏ ਆ ਪੈਂਤੀ ਕਰੋੜ। ਮਤਲਬ ਵੀ ਤਿੰਨ ਦਿਨ ਦੇ ਵਿੱਚ ਇਹ ਓਨੇ ਪੈਸੇ ਕਮਾ ਗਈ, ਇਕਾਨਵੇਂ ਕਰੋੜ ਘੱਟੋ ਘੱਟ, ਕਿ ਕੇਸਰੀ ਦੀ ਲਾਈਫ ਟਾਈਮ ਦੀ ਕਮਾਈ ਇੰਨੀ। ਹੁਣ ਤੁਸੀਂ ਦੇਖੋ ਲੋਕੀ ਕਿੱਦਾਂ ਦੀ ਫਿਲਮਾਂ ਦੇਖਣਾ ਪਸੰਦ ਕਰਦੇ ਨੇ। ਫੈਮਿਲੀ ਜਿੱਥੇ ਅ, ਇਤਿਹਾਸ ਦੱਸਣਾ ਚਾਹੀਦਾ ਸੀ ਜਵਾਕਾਂ ਨੂੰ, ਮਤਲਬ ਉਧਰ ਨਹੀਂ ਗਈ, ਉਹ ਗਈ ਹਾਊਸਫੁੱਲ ਦੇਖਣ। ਤੇ ਹਾਊਸਫੁੱਲ ਜਿਹਨੇ ਵੀ ਦੇਖੀ ਆ, ਉਹਦੇ ਲਈ ਸ਼ਾਇਦ ਉਹ ਐਂਟਰਟੇਨਮੈਂਟ ਹੋਊਗੀ, ਪਰ ਸਹੀ ਮਾਇਨੇ 'ਚ ਇੱਕ ਗੱਲ ਜ਼ਰੂਰ ਦੱਸਣਾ ਕਿ ਉਹਦੇ ਵਿੱਚ ਡਾਇਲੋਗ ਕਿੱਦਾਂ ਦੇ ਸੀ। ਉਹਦੇ ਵਿੱਚ ਇਦਾਂ ਦੇ ਸੀਨ ਵੀ ਆ ਸ਼ਾਇਦ ਉਹ ਤੁਸੀਂ ਫੈਮਿਲੀ 'ਚ ਬਹਿ ਕੇ ਨਹੀਂ ਦੇਖ ਸਕਦੇ ਸੀ, ਡਬਲ ਮੀਨਿੰਗ ਡਾਇਲੋਗ ਨੇ ਤੇ ਕਾਫੀ ਸੀਨ ਕਾਪੀ ਕੀਤੇ ਗਏ ਨੇ ਪਿਛਲੀਆਂ ਫਿਲਮਾਂ ਤੋਂ ਹੀ। ਇੱਕ ਉਹ ਬਾਂਦਰ ਵਾਲਾ ਸੀਨ ਹੈ। ਫਿਰ ਇਹਦੇ ਵਿੱਚ ਨਵਾਂਪਨ ਕੀ ਆ? ਨਵਾਂਪਨ ਕੁਛ ਨਹੀਂ ਹੈ, ਸਿਰਫ ਇੱਕ ਫਰੈਂਚਾਈਜੀ ਚੱਲ ਰਹੀ ਸੀ ਇੱਕ, ਦੋ, ਤਿੰਨ, ਚਾਰ ਤੇ ਪੰਜ, ਇਹ ਉਹਦੇ ਕਰਕੇ ਓਪਨਿੰਗ ਲੱਗ ਗਈ। ਪਰ ਜੇ ਅਕਸ਼ੇ ਕੁਮਾਰ ਦੀ ਆਪਾਂ ਕੇਸਰੀ ਦੀ ਗੱਲ ਕਰੀਏ, ਉਹ ਫਿਲਮ ਸੋਹਣੀ ਸੀਗੀ, ਵਧੀਆ ਵੀ ਸੀ, ਉਹਦੇ ਵਿੱਚ ਐਕਟਿੰਗ ਅਕਸ਼ੇ ਕੁਮਾਰ ਦੀ ਜ਼ਬਰਦਸਤ ਸੀਗੀ, ਪਰ ਉਹ ਫਿਲਮ ਨੂੰ ਓਪਨਿੰਗ ਨਹੀਂ ਵਧੀਆ ਨਹੀਂ ਲੱਗੀ। ਤੇ ਉਸ ਫਿਲਮ ਨੇ ਜਿੰਨਾ ਟਾਈਮ ਲੱਗੀ ਰਹੀ ਆ, ਉਹਨੇ ਲਾਈਫ ਟਾਈਮ ਬਿਜ਼ਨਸ ਹੀ ਮੈਨੂੰ ਲੱਗਦਾ ਨੱਬੇ ਤੋਂ ਇਕਾਨਵੇਂ ਕਰੋੜ ਕੀਤਾ ਆ। ਤੁਸੀਂ ਦੇਖੋ, ਚੰਗੀ ਮੂਵੀਆਂ ਨੂੰ ਲੋਕੀ ਸਪੋਰਟ ਨਹੀਂ ਕਰ ਰਹੇ ਤੇ ਮਾੜੀ ਮੂਵੀਆਂ ਨੂੰ ਲੋਕੀ ਸਪੋਰਟ ਕਰ ਰਹੇ ਨੇ, ਤੇ ਉਹ ਪੰਜਾਬੀ ਵਿੱਚ ਵੀ ਹੋ ਰਿਹਾ ਤੇ ਉਹ ਬਾਲੀਵੁੱਡ ਵਿੱਚ ਵੀ ਹੋ ਰਿਹਾ। ਉਹ ਆਹ ਕਨੈਕਸ਼ਨ ਦੇਖ ਕੇ ਪਤਾ ਲੱਗ ਗਿਆ ਕਿ ਲੋਕੀ ਐਂਟਰਟੇਨਮੈਂਟ ਦੇ ਨਾਮ ਤੇ ਕੁਝ ਉਹ ਪਰੋਸਣਾ ਚਾਹੁੰਦੇ ਨੇ, ਉਹੀ ਲੋਕੀ ਦੇਖਣਾ ਚਾਹੁੰਦੇ ਨੇ। ਆਪਾਂ ਅਗਲੀ ਵੀਡੀਓ 'ਚ ਗੱਲ ਕਰਾਂਗੇ, ਜਿਹੜੀ ਆਉਣ ਵਾਲੀ ਵੀਡੀਓ 'ਚ ਕਮੇਡੀ ਮੂਵੀ ਦੀ ਗੱਲ ਕਰਾਂਗੇ, ਸਹੀ ਮਾਇਨੇ 'ਚ ਕਮੇਡੀ ਮੂਵੀ ਕਿਹਨੂੰ ਕਹਿੰਦੇ ਨੇ। ਠੀਕ ਹੈ ਜੀ, ਅੱਜ ਦੀ ਵੀਡੀਓ ਇੱਥੇ ਤੱਕ ਹੀ ਆ। ਜੇ ਜੇ ਤੁਸੀਂ ਬਾਕੀ ਕਹਿੰਦੇ ਹੋ ਕਿ ਕੇਸਰੀ ਮੂਵੀ ਵਧੀਆ ਸੀਗੀ ਹਾਊਸਫੁੱਲ ਨਾਲੋਂ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਬਾਕੀ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ।